ਗੱਲ ਲੈ ਕੇ ਜਾਣੀ, ਉਹਨੂੰ ਤਾਂ ਜਾਣਾ ਪੈਂਦਾ। ਸਾਡੀ ਤਾਂ ਜਿੰਨੀ ਵੀ ਕੋਈ ਡਿਊਟੀ ਲਾਉਂਦੇ ਕਿਉਂਕਿ ਸਾਨੂੰ ਨੇੜੇ ਵੀ ਪੈਂਦਾ ਹੈਗਾ ਤੇ ਅਸੀਂ ਤੋਂ ਦੇ ਬੰਦੇ ਪਹੁੰਚ ਜਾਂਗੇ। ਨਾਲ ਇੱਕ ਗੱਲ ਮੈਂ ਹੋਰ ਕਹਿਣੀ ਆ ਵੀ ਉੱਥੇ ਨਾ ਹਾਲ ਬੜਾ ਨਿੱਕਾ ਹੁੰਦਾ, ਮੁੜ ਕੇ ਦੇ ਨਾਲੇ ਤਾਂ ਜਥੇਬੰਦੀ ਦਾ ਪ੍ਰਭਾਵ ਹੋਵੇ, ਆਪਣੇ ਬੈਜ ਲੱਗੇ ਹੋਣ, ਮੂਹਰੋਂ ਗੱਲ ਵੀ ਥੋੜ੍ਹੀ ਜਿਹੀ ਚੰਗੀ ਸੁਣਦੀ ਸੁਣਦੀ ਹੈ ਕਿ ਚਲੋ ਤਾਂ ਹਾਲ ਦੇ ਵਿੱਚ ਜਦੋਂ ਜ਼ਿਆਦਾ ਗਿਣਤੀ ਦੀ ਵੱਧ ਜਾਂਦੀ ਹੈ, ਫਿਰ ਭਰਮਾਤੀ ਪੈਂਦੀ ਹੈ ਵੀ।
ਜਾ ਤਾਂ ਹੁਣ ਜਿੰਨੇ ਕਹਾਂਗੇ ਉਨੇ ਜਾ ਵੜਨਗੇ। ਹਾਲ ਤਾਂ ਨਾ ਤਾਂ ਆਪਾਂ ਬਾਹਲੇ ਲਿਜਾ ਸਕਦੇ ਹਾਂ, ਨਾ ਘੱਟ ਲਿਜਾ ਸਕਦੇ ਹਾਂ। ਇਹ ਹੁੰਦਾ ਨਾ ਤਾਂ ਕੁਰਸੀਆਂ ਤੋਂ ਖੜੇ ਹੋਣ ਤੇ ਨਾ ਖਾਲੀ ਹੋਣ, ਇਸ ਕਰਕੇ ਗਿਣਤੀ ਕੋਟਾ ਲਾਤਾ ਸਾਰਿਆਂ ਨੂੰ।
ਅੱਜ ਸੂਬਾ ਕਮੇਟੀ ਦੀ ਮੀਟਿੰਗ ਸੀ ਜੀ ਤਰਕਸ਼ੀਲ ਭਵਨ ਬਰਨਾਲਾ ਦੇ ਵਿੱਚ। ਅ, ਤਕਰੀਬਨ ਚੌਦਾਂ ਜ਼ਿਲ੍ਹਿਆਂ ਨੇ ਇਹਦੇ ਵਿੱਚ ਭਾਗ ਲਿਆ। ਕਈ ਫੈਸਲੇ ਅਸੀਂ ਕੀਤੇ ਆ। ਇੱਕ ਫੈਸਲਾ ਤਾਂ ਸਭ ਤੋਂ ਪਹਿਲਾਂ ਇਹ ਕੀਤਾ ਸੀ ਵੀ ਜਿਹੜੀ ਟਰੱਕ ਡਰਾਈਵਰਾਂ ਨੇ ਹੜਤਾਲ ਕੀਤੀ ਹੈ, ਅਸਲ ਦੇ ਵਿੱਚ ਅਸੀਂ ਸਮਝਦੇ ਹਾਂ ਕਿ ਹਰ ਬੰਦਾ ਡਰਾਈਵਰ ਅੱਜ ਕੱਲ੍ਹ, ਚਾਹੇ ਮੋਟਰਸਾਈਕਲ ਚਲਾਉਂਦਾ ਜਾਂ ਟਰੈਕਟਰ ਚਲਾਉਂਦਾ ਜਾਂ ਟਰੱਕ ਚਲਾਉਂਦਾ ਜਾਂ ਕੁਝ ਹੋਰ, ਤੇ ਇਹ ਜਮਹੂਰੀ ਹੱਕ ਬਣਦਾ ਕਿ ਸਾਰੇ ਇਹਦੇ ਵਿੱਚ ਹਿੱਸਾ ਪਾਉਣ। ਜਿਵੇਂ ਦਿੱਲੀ ਕਾਲੇ ਕਾਨੂੰਨਾਂ ਦੇ ਵਿੱਚ ਹਿੱਸਾ ਪਾਇਆ ਸੀ ਤੇ ਮੋਦੀ ਨੂੰ ਪੁੱਠੇ ਪੈਰੀਂ ਮੁੜਨਾ ਪਿਆ ਸੀ, ਹੁਣ ਵੀ ਅਸੀਂ ਇਹਦੀ ਪੂਰੀ ਡਟ ਕੇ ਹਮਾਇਤ ਕਰਾਂਗੇ। ਸਾਰੇ ਜ਼ਿਲ੍ਹਿਆਂ ਨੂੰ ਅਸੀਂ ਹਦਾਇਤ ਕੀਤੀ ਹੈ ਕਿ ਜਿੱਥੇ ਵੀ ਕੋਈ ਜਾਮ ਲੱਗਦਾ ਹੈ, ਰੈਲੀ ਹੁੰਦੀ ਹੈ, ਮਾਰਚ ਹੁੰਦਾ ਹੈ, ਉਹਦੇ ਵਿੱਚ ਸਾਰੇ ਦੇ ਸਾਰੇ ਸ਼ਾਮਲ ਹੋਣ ਇਹਦੇ ਵਿੱਚ। ਦੂਸਰਾ, ਛੱਬੀ ਜਨਵਰੀ ਆ ਰਹੀ ਹੈ। ਦਿੱਲੀ ਦੇ ਵਿੱਚ ਇੱਕ ਇਤਿਹਾਸਕ ਪਰੇਡ ਕੀਤੀ ਸੀ ਅਸੀਂ ਜਦੋਂ ਦਿੱਲੀ ਮੋਰਚਾ ਲੱਗਿਆ ਸੀਗਾ ਦੋ ਹਜ਼ਾਰ ਵੀਹ ਦੇ ਵਿੱਚ, ਇੱਕੀ ਦੇ ਵਿੱਚ। ਤਾਂ ਹੁਣ ਫੇਰ ਆ ਛੱਬੀ ਜਨਵਰੀ ਆ ਰਹੀ ਹੈ। ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕੀਤਾ ਇੰਡੀਆ ਲੈਵਲ ਤੇ ਕਿ ਹਰ ਜ਼ਿਲ੍ਹੇ ਦੇ ਵਿੱਚ ਮਤਲਬ ਜਿਹੜੀ ਟਰੈਕਟਰ ਪਰੇਡ ਕੀਤੀ ਜਾਵੇ। ਉਹ ਵੀ ਅਸੀਂ ਅੱਜ ਫੈਸਲਾ ਲੈ ਲਿਆ ਕਿ ਪੰਜਾਬ ਦੀਆਂ ਬੱਤੀ ਜਥੇਬੰਦੀਆਂ ਸਾਂਝੇ ਰੂਪ ਦੇ ਵਿੱਚ ਹਰੇਕ ਜ਼ਿਲ੍ਹੇ ਦੇ ਵਿੱਚ ਆਪੋ ਆਪਣੇ ਪਿੰਡਾਂ ਤੋਂ ਚੱਲਦੇ ਹੋਏ ਉਹ ਕਾਫਲੇ ਬਣਾ ਕੇ ਵੱਡੇ ਡੀਸੀ ਦਫ਼ਤਰਾਂ ਤੱਕ ਜਾਣਗੇ। ਇੱਕ ਅਸੀਂ ਕਨਵੈਨਸ਼ਨ ਕਰ ਰਹੇ ਹਾਂ ਜਲੰਧਰ ਦੇ ਵਿੱਚ, ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਸੋਲਾਂ ਤਰੀਕ ਨੂੰ। ਉਹ ਕਨਵੈਨਸ਼ਨ ਦੇ ਵਿੱਚ ਅਸੀਂ ਜਿਹੜਾ ਅਗਲਾ ਮੋਰਚਾ ਸ਼ੁਰੂ ਕਰਨ ਜਾ ਰਹੇ ਹਾਂ, ਜਿਹੜਾ ਅਸੀਂ ਦਿੱਲੀਓਂ ਕਹਿ ਕੇ ਤੁਰੇ ਸੀ ਕਿ ਮੋਰਚਾ ਮੁਲਤਵੀ ਕੀਤਾ ਹੈ, ਮੋਰਚਾ ਖਤਮ ਨਹੀਂ ਕੀਤਾ, ਦੁਬਾਰੇ ਸਿਰੇ ਤੋਂ ਜਿਹੜੀਆਂ ਰਹਿੰਦੀਆਂ ਮੰਗਾਂ ਮਨਾਉਣ ਦੇ ਲਈ ਮੁੱਖ ਰੂਪ ਦੇ ਵਿੱਚ ਕਰਜ਼ੇ ਵਾਲੀ ਮੰਗ ਜੋੜੀ ਹੈ ਅਸੀਂ ਕਿ ਕਰਜ਼ਾ ਸਾਰੇ ਦੇ ਸਾਰਾ ਹਿੰਦੁਸਤਾਨ ਦੇ ਕਿਸਾਨਾਂ ਸੇ ਅਠਾਰਾਂ ਲੱਖ ਕਰੋੜ ਦਾ ਕਰਜ਼ਾ ਇਹ ਖਤਮ ਕੀਤਾ ਜਾਵੇ।
ਸੱਠ ਸਾਲ ਦੀ ਉਮਰ ਤੇ ਕਿਸਾਨ ਤੇ ਕਿਸਾਨ ਦੇ ਘਰ ਵਾਲੀ ਨੂੰ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਪੈਨਸ਼ਨ ਦਿੱਤੀ ਜਾਵੇ ਤੇ ਜਿਹੜੇ ਫਸਲਾਂ ਮਰ ਜਾਂਦੀਆਂ ਸਾਡੀਆਂ ਹੜ੍ਹਾਂ ਦੇ ਨਾਲ, ਕੀੜਿਆਂ ਦੇ ਨਾਲ, ਹੋਰ ਬਿਮਾਰੀਆਂ ਦੇ ਨਾਲ ਜਾਂ ਕੁਦਰਤੀ ਆਫਤਾਂ ਦੇ ਨਾਲ, ਉਹਦੇ ਲਈ ਸਰਕਾਰੀ ਤੌਰ ਤੇ ਫਸਲੀ ਬੀਮਾ ਯੋਜਨਾ ਹੈ, ਉਹ ਸ਼ੁਰੂ ਕੀਤੀ ਜਾਵੇ। ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਕੇਸ ਜਿਹੜੇ ਮੁਕੱਦਮੇ ਬਣਾਏ ਆ ਕਿਸਾਨਾਂ ਤੇ, ਸਾਰੇ ਦੇ ਸਾਰੇ ਰੱਦ ਕੀਤੇ ਜਾਣ। ਐਮਐਸਪੀ ਦੀ ਗਾਰੰਟੀ ਵਾਲਾ ਕਾਨੂੰਨ ਬਣਾਇਆ ਜਾਵੇ। ਜਿਹੜੀਆਂ ਰਹਿੰਦੀਆਂ ਮੰਗਾਂ, ਇਹਨਾਂ ਨੂੰ ਲੈ ਕੇ ਨਵੇਂ ਸਿਰੋਂ ਫੇਰ ਸੰਯੁਕਤ ਮੋਰਚਾ ਜਿਹੜਾ ਭਾਰਤ ਹੈ, ਉਹ ਪ੍ਰੋਗਰਾਮ ਦੇਣ ਜਾ ਰਿਹਾ ਹੈ। ਇਹ ਅੱਜ ਦੀ ਮੀਟਿੰਗ ਦੇ ਵਿੱਚ ਸਾਡੇ ਫੈਸਲੇ ਕੀਤੇ।